ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਕਬੱਡੀ ਕਮੈਂਟੇਟਰ ਕਾਲਾ ਸ਼ੀਨ। ਅਸੀਂ ਅੱਜ ਨਿਊਯਾਰਕ ਦੀ ਸਮੋਕੀ ਪਾਰਕ ਦੇ ਵਿੱਚ ਇਕੱਠੇ ਹੋਏ ਹਾਂ। ਕੱਲ ਨੂੰ ਅਮਰੀਕਨ ਕਬੱਡੀ ਫੈਡਰੇਸ਼ਨ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਿੱਖ culture society sports group New York ਦੇ ਵੱਲੋਂ ਬਹੁਤ ਤਕੜਾ ਤੇ ਸ਼ਾਨਦਾਰ ਕਬੱਡੀ ਕੱਪ ਹੋਣ ਜਾ ਰਿਹਾ। ਆਓ ਇਸ ਕਬੱਡੀ ਦੇ ਮਹਾਕੁੰਭ ਦਾ ਹਿੱਸਾ ਬਣੀਏ, ਜਿੱਥੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਬਹੁਤ ਹੀ ਨਾਮਵਰ ਕਬੱਡੀ ਖਿਡਾਰੀ, ਬਹੁਤ ਸਾਰੇ ਨਵੇਂ ਖਿਡਾਰੀ ਐਡ ਹੋਏ ਆ ਤੇ ਇਸ ਮੇਲੇ ਦਾ ਆਨੰਦ ਮਾਣੀਏ। ਬਹੁਤ ਹੀ ਤਕੜਾ ਮੇਲਾ ਜੋ ਹਰ ਸਾਲ ਨਿਊਯਾਰਕ ਦੇ ਵਿੱਚ ਹੁੰਦਾ। ਅਹ ਸੋ ਆਓ ਇਸ ਮਾਂ ਖੇਡ ਕਬੱਡੀ ਦੇ ਮਹਾਕੁੰਭ ਦਾ ਆਨੰਦ ਮਾਣੀਏ। ਇੱਕ ਹੋਰ ਜ਼ਰੂਰੀ ਸੂਚਨਾ, ਕੱਲ ਨੂੰ ਅਹ ਇਸ ਕਬੱਡੀ ਦੇ ਮਹਾਕੁੰਭ ਦੇ ਉੱਪਰ ਪੰਜਾਬ ਦੇ ਵਿੱਚ ਜੋ ਟ੍ਰੈਜੇਡੀ ਵਾਪਰੀ ਹੈ, ਉਸ ਉਹਨਾਂ ਹੜ੍ਹ ਪੀੜਤਾਂ ਦੇ ਲਈ ਫੰਡ ਰੇਜ਼ਿੰਗ ਵੀ ਕੀਤੀ ਜਾਣੀ ਹੈ, ਬਹੁਤ ਵੱਡੇ ਪੱਧਰ ਤੇ ਮਦਦ ਵੀ ਕੀਤੀ ਜਾਣੀ ਹੈ। ਆਓ ਇੱਕ ਇਤਿਹਾਸਕ ਇਕੱਠ ਕਰਕੇ ਇਸ ਸਪੋਰਟਸ, ਇਸ ਕਬੱਡੀ ਇਵੈਂਟ ਦਾ ਆਨੰਦ ਮਾਣੀਏ। ਕਬੱਡੀ ਜਿੰਦਾਬਾਦ, ਪੰਜਾਬੀ ਜਿੰਦਾਬਾਦ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਹੋਪ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਲਓ ਵੀ ਮਿੱਤਰੋ, ਕਰਿਓ ਜੀ note, Sikh culture society sports club New York ਵੱਲੋਂ ਵੀਹ ਤਰੀਕ ਨੂੰ ਇੱਕ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਜਿਹੜਾ ਇਹ ਕਬੱਡੀ ਟੂਰਨਾਮੈਂਟ ਹੈ, ਇਹ ਅਮਰੀਕਾ ਕਬੱਡੀ ਫੈਡਰੇਸ਼ਨ ਦੇ ਅੰਡਰ ਹੋ ਰਿਹਾ ਹੈ ਤੇ ਇਸ ਟੂਰਨਾਮੈਂਟ ਦੇ ਉੱਪਰੋਂ ਇੱਕ ਲੱਖ ਡਾਲਰ ਸਾਡੇ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਉੱਥੇ ਭੇਜਿਆ ਜਾਏਗਾ ਮਦਦ ਦੇ ਵਾਸਤੇ। ਸੋ ਮੈਂ ਸਾਰੀ ਅ, ਕਲੱਬ ਨੂੰ, ਫੈਡਰੇਸ਼ਨ ਨੂੰ ਬਹੁਤ ਮੁਬਾਰਕਾਂ ਦਿੰਦਾ ਹਾਂ। ਬਹੁਤ ਹੀ ਵਧੀਆ ਕੰਮ ਹੈ ਤੇ ਅਸੀਂ ਵੀ ਅ, ਇਸ ਕੱਪ ਦੇ ਉੱਪਰ ਪਹੁੰਚਾਂਗੇ ਤੇ ਪਹੁੰਚ ਕੇ ਜਿਹੜੇ ਆਪਾਂ ਮੈਚਾਂ ਨੂੰ ਇੰਜੋਏ ਕਰਾਂਗੇ। ਤੇ ਸਤਾਈ ਤਰੀਕ ਨੂੰ ਨਿਊਯਾਰਕ ਦੇ ਵਿੱਚ ਸਾਡਾ ਲਾਈਵ ਸ਼ੋਅ ਹੋਣ ਜਾ ਰਿਹਾ ਹੈ ਤੇ ਉੱਥੇ ਫਿਰ ਆਪਾਂ ਰਲ ਕੇ ਭੰਗੜੇ ਪਾਵਾਂਗੇ। So thank you so much once again, ਬਹੁਤ ਬਹੁਤ ਮੁਬਾਰਕਾਂ ਅ, ਸਾਰੇ ਕੱਪ ਦੇ ਜਿੰਨੇ ਵੀ ਹਮਾਇਤੀ ਨੇ। ਤੇ ਉਸ ਤੋਂ ਬਾਅਦ ਜਿਹੜਾ ਇਹ ਕੰਮ ਕੀਤਾ ਜਾ ਰਿਹਾ, ਇੱਕ ਲੱਖ ਡਾਲਰ ਜਿਹੜਾ ਇੰਡੀਆ ਭੇਜਿਆ ਜਾਣਾ ਹੈ, ਸਾਡੇ ਪੰਜਾਬ, ਸਾਡੇ ਦਿਲ ਨੂੰ ਭੇਜਿਆ ਜਾਣਾ ਹੈ, ਉਹਦੇ ਲਈ ਮੈਂ ਸਾਰੀ ਜਿਹੜਾ ਕਲੱਬ ਹੈ ਤੇ ਸਾਰੀ ਫੈਡਰੇਸ਼ਨ ਨੂੰ ਬਹੁਤ ਮੁਬਾਰਕਾਂ ਦਿੰਦਾ। ਚੜ੍ਹਦੀ ਕਲਾ ਚ ਰਹੋ, ਖੁਸ਼ ਰਹੋ। Thank you so much.